ਜਗਰਾਉਂ ਦੇ ਡਾਕਟਰ ਹਰੀ ਸਿੰਘ ਰੋਡ ਤੇ ਅੱਜ ਉਸ ਵੇਲੇ ਵੱਡੀ ਵਾਰਦਾਤ ਹੋ ਗਈ, ਜਦੋਂ ਨੇੜਲੇ ਪਿੰਡ ਗਿੱਦੜਵਿੰਡੀ ਦੇ ਰਹਿਣ ਵਾਲੇ ਪੱਚੀ ਸਾਲਾਂ ਦੇ ਕੱਬਡੀ ਖਿਡਾਰੀ ਤੇਜਪਾਲ ਸਿੰਘ ਨੂੰ ਕੁਝ ਨੌਜਵਾਨਾਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ। ਇਸ ਮੌਕੇ ਪਹੁੰਚੀ ਪੁਲਿਸ ਨੇ ਜਦੋਂ ਉਸ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਤਾਂ ਉੱਥੇ ਉਸ ਦੀ ਮੌਤ ਹੋ ਚੁੱਕੀ ਸੀ। ਮੌਕੇ ਤੇ ਉਸ ਦੇ ਦੋਸਤਾਂ ਦਾ ਰੋ ਰੋ ਬੁਰਾ ਹਾਲ ਸੀ। ਇਸ ਮੌਕੇ ਪੂਰੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਮਰਨ ਵਾਲੇ ਨੌਜਵਾਨ ਦੀ ਕੁਝ ਨੌਜਵਾਨਾਂ ਨਾਲ ਪੁਰਾਣੀ ਰੰਜਿਸ਼ ਚੱਲਦੀ ਸੀ। ਇਹ ਨੌਜਵਾਨ ਨੇੜਲੇ ਪਿੰਡ ਰੂਮੀ ਦੇ ਰਹਿਣ ਵਾਲੇ ਹਨੀ ਰੂਮੀ ਤੇ ਉਸ ਦੇ ਤਿੰਨ ਚਾਰ ਸਾਥੀ ਸਨ। ਪੁਲਿਸ ਜਲਦੀ ਹੀ ਇਹਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਬਣਦੀ ਕਾਰਵਾਈ ਕਰੇਗੀ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਇਹ ਖਾਸ ਰਿਪੋਰਟ।
ਹਰੀ ਸਿੰਘ ਰੋਡ ਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਔਰ ਇੱਕ ਕੱਬਡੀ ਪਲੇਅਰ ਤੇਜਪਾਲ ਨਾਮ ਦੇ ਲੜਕੇ ਦੀ ਡੈਥ ਹੋਈ ਹੈ। ਉਹਦੇ ਵਿੱਚ ਪਤਾ ਲੱਗਿਆ ਸਰ, ਇਹ ਕੌਣ ਸੀ ਔਰ ਕਿਉਂ ਗੋਲੀ ਚਲਾਈ ਗਈ ਹੈ?
ਜੀ, ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਜੀ ਅ, ਕਿ ਕਰੀਬ ਦੋ ਵੱਜ ਕੇ ਪੰਜਾਹ ਕੁ ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਅ, ਦੋ ਮੁੰਡੇ ਹੈਗੇ ਨੇ ਜੀ, ਇੱਕ ਤੇਜਪਾਲ ਤੇ ਇੱਕ ਹਨੀ ਰੂਮੀ। ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਅ, ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ, ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ, ਬਟ ਉੱਥੇ ਡਿਕਲੇਅਰਡ ਬ੍ਰੌਟ ਡੈਡ ਹੋਇਆ। ਤੇ ਇਹ ਤੇਜਪਾਲ ਸਨ ਆਫ ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ ਪੱਚੀ ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਆ। ਤੇ ਅ, ਜਿਹੜੇ ਅ, ਵ- ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ। ਇਹਦੇ ਵਿੱਚ ਅ, ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਅ, ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼ ਨੂੰ ਨੈਬ ਕਰਨ ਲਈ। ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ, ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਅ, ਭੱਜੇ ਹੈਗੇ ਆ। ਸੋ ਆਪਾਂ ਟੀਮਾਂ ਲਗਾ ਦਿੱਤੀਆਂ, ਇਹਨੂੰ ਜਲਦੀ ਅਸੀਂ ਫੜ ਲਾਂਗੇ। ਤੇ ਜਿੱਥੋਂ ਤੱਕ ਅ, ਇਹ- ਇਹਨਾਂ ਦੀ ਮੋਟਿਵ ਦਾ ਸਵਾਲ ਹੈ, ਉਹ ਇਹਨਾਂ ਦੀ ਆਪਸ ਦੀ ਪਰਸਨਲ ਰਾਈਵਲਰੀ ਹੈ। ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ, ਉਹ ਦੋ ਤਿੰਨ ਵਾਰ ਇਹ ਲੜੇ ਹੈਗੇ ਨੇ, ਬਟ ਕੋਈ ਲੋਕਲ ਪੁਲਿਸ ਨੂੰ ਉਹਦੀ ਕੋਈ ਅ, ਇਤਲਾਹ ਨਹੀਂ ਸੀ। ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਜੇ ਅ, ਇਹੀ ਆਇਆ ਕਿ ਇਹਨਾਂ ਦੀ ਪਰਸਨਲ ਰਾਈਵਲਰੀ ਸੀ, ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਅ, ਇਹਦਾ ਡੈਥ ਹੋਈ ਅੱਜ।
ਸਰ, ਇਹ ਹਨੀ ਰੂਮੀ ਹੁਣੀ ਦੋ ਪਰਸਨ ਸਾਹਮਣੇ ਆਏ ਆ, ਜਿਵੇਂ ਸੁਣਨ ਚ ਆ ਰਿਹਾ ਕਿ ਅੱਠ ਤੋਂ ਦਸ ਜਣੇ ਸੀਗੇ?
ਨਹੀਂ ਨਹੀਂ ਜੀ, ਇਹ ਗੱਡੀ ਦੇ ਵਿੱਚ ਅ, ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ, ਜਿਹਦੇ ਵਿੱਚ ਦੋ, ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ, ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ। ਸੋ ਥਰਡ ਪਰਸਨ ਵੀ ਆਲਮੋਸਟ ਆਇਡੈਂਟੀਫਾਈਡ ਹੈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਹੈ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਬ ਕਰ ਲਾਂਗੇ ਤੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਜੀ,
Thank you, thank you.
ਠੀਕ ਹੈ।